ਸਿਰਫ 7-700 ਰੁਪਏ ਦੇ ਵਿੱਚ ਬਾਈ ਯਾਰ।
ਅਸੀਂ ਨਾ ਬਾਈ ਜਲਦੀ ਜਲਦੀ ਡੁਪਲੀਕੇਟ ਮਾਲ ਹੀ ਨਹੀਂ ਵਾੜਦੇ ਦੁਕਾਨ ਦੇ ਵਿੱਚ।
ਬਾਈ ਯਾਰ, ਇਹ ਤਾਂ ਵਿਦ ਉਹ ਹੈ QR code with.
QR code ਲੱਗਿਆ ਹੋਇਆ, ਸਰਚ ਮਾਰ ਲਿਓ, ਜਿੱਥੇ ਮਰਜ਼ੀ ਸਰਚ ਮਾਰ ਦਿਓ ਜੀ।
ਭਾਜੀ ਸਕੈਨ ਕਰ ਸਕਦੇ ਹੋ ਤੁਸੀਂ, ਠੀਕ ਹੈ, QR code ਸਾਰਾ ਕੁਝ ਲੱਗਿਆ ਹੋਇਆ। 5000 ਦਾ ਮਾਡਲ ਹੈ ਇਹ, 5000 ਦਾ ਸਿਰਫ 700 ਰੁਪਏ ਦੇ ਵਿੱਚ ਮਿਲਣਾ ਤੁਹਾਨੂੰ Rinku brand hub ਤੇ।
ਜਿਵੇਂ ਹਾਂ, ਰੈਡ ਟੈਬ ਦਾ ਓਰੀਜਨਲ ਆ ਜੀ, ਜਿੱਥੇ ਮਰਜ਼ੀ ਚੈੱਕ ਕਰਾ ਦਿਓ।
ਠੀਕ ਹੈ ਜੀ। ਹਾਂਜੀ,
ਇਹਦੇ ਚ ਆਪਣੇ ਕੋਲ ਤੁਸੀਂ ਚੱਕਿਆ ਹੋਇਆ ਲੀ ਕੂਪਰ ਦਾ ਪੀਸ ਆ, ਇਹਦੀ ਵੀ 100% ਓਰੀਜਨਲ ਦੀ ਗਾਰੰਟੀ ਹੋਊ।
ਬਿਲਕੁਲ ਲੀ ਕੂਪਰ ਦਾ ਜੀ। ਹਾਂਜੀ,
ਇਹ 10 ਤੇ 11 ਨੰਬਰ ਓਨਲੀ, ਸਿਰਫ 10 ਤੇ 11।
ਸਿਰਫ 10 ਤੇ 11 ਨੰਬਰ ਹੈ।
ਦੇਣਾ ਕਿੰਨੇ ਦਾ ਬਾਈ?
ਹਾਂ, ਉਹ ਤੇਰਾ ਭਲਾ ਹੋ ਜੇ ਬਾਈ, ਜਿਹਦੇ ਵੱਡਾ ਸਾਈਜ਼ ਹੈ ਨਾ, 10 ਤੇ 11 ਵਾਲੇ ਸਿਰਫ 299, 300 ਰੁਪਏ ਦੇ ਵਿੱਚ ਸ਼ੂਜ਼ ਚੱਕੋ, ਰੁਪਿਆ ਵਾਪਸ।
299 ਰੁਪਏ ਦਾ। ਹਾਂ,
ਬਾਈ ਜੀ ਅੱਜ ਆਪਾਂ ਪਹੁੰਚ ਚੁੱਕੇ ਹਾਂ Rinku brand hub Rampura Phul, ਜਿੱਥੇ ਕਿ ਪੂਰੇ ਬ੍ਰਾਂਡਡ ਸ਼ੂਜ਼ ਸਿਰਫ 700 ਰੁਪਏ ਦੇ ਵਿੱਚ ਮਿਲਣਗੇ। ਤੁਹਾਨੂੰ ਕੁਆਲਿਟੀ ਚੈੱਕ ਕਰਾਉਣੇ ਆ ਭਰਾ ਯਾਰ, ਤੁਸੀਂ ਆਖੋ ਵੀ ਵਾਕਈ ਚੀਜ਼ ਹੈਗੀ ਆ, ਬਹੁਤ ਘੈਂਟ ਕੁਆਲਿਟੀ ਆ। ਸਾਰੇ ਪੇਅਰ ਜਿੰਨੇ ਤੁਸੀਂ ਕਹੋਗੇ ਸਿਰਫ 700 ਰੁਪਏ ਦੇ ਵਿੱਚ ਹੈ। ਤੁਸੀਂ ਦੇਖੋ, ਠੀਕ ਹੈ, ਆਪਾਂ ਬਾਈ ਨਾਲ ਗੱਲ ਕਰਦੇ ਆ, ਬਹੁਤ ਘੈਂਟ ਘੈਂਟ ਮਾਡਲ ਲਈ ਫਿਰਦੇ ਆ ਬਾਈ ਜੀ, ਆਪ ਵੀ ਇੱਥੋਂ ਤੁਸੀਂ ਮੈਨੂਫੈਕਚਰ ਕਰਾ ਸਕਦੇ ਹੋ ਬਾਈ। ਦੇਖੋ ਯਾਰ ਚੀਜ਼ ਬਹੁਤ ਘੈਂਟ ਘੈਂਟ ਆ, ਸਿਰਫ 700 ਰੁਪਏ ਦੇ ਵਿੱਚ ਬਾਈ ਜੀ ਕੋਲੇ ਪਹੁੰਚ ਚੁੱਕੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਬਹੁਤ ਵਧੀਆ ਜੀ,
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜਿੰਨੇ ਵੀ ਤੁਹਾਡੇ ਚੈਨਲ ਨਾਲ ਜੁੜੇ ਹੋਏ ਆ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਜੀ ਤੁਹਾਡੀ ਵੀਡੀਓ ਤੇ।
thank you sir, thank you.
ਹਾਂਜੀ ਹਾਂਜੀ,
ਤੇ ਸਰ ਹੁਣ ਆਪਾਂ ਇਹ ਦੱਸੋ ਜਿਹੜੇ ਆ ਸਾਰੇ ਸ਼ੂਜ਼ ਆ ਇਹ ਕੀ ਰੇਟ ਤੇ ਆ?
ਇਹ ਆਪਣੇ ਕੋਲ 700 ਰੁਪਏ ਚ ਆ ਬਾਈ ਇਹ ਸਾਰੇ ਸ਼ੂਜ਼। ਇਹ ਜਿਹੜਾ ਇਹ ਨਾ ਸ਼ੂਜ਼ ਆ, ਜਿਵੇਂ ਆ ਖੋਲੀ ਜਾਂਦੇ ਬਈ, ਆ ਹੁਣੀ ਬਾਕਸ ਓਪਨ ਕਰਿਆ ਹਲੇ।
ਹਾਂਜੀ ਹਾਂਜੀ
ਇਹ ਮੰਨ ਲਓ ਸੀਸੀ ਉਸਾਂ ਦੇ ਧਰ ਕੇ ਜਾਂ ਪਾ ਕੇ ਲਿਫਾਫੇ ਧਰ ਦਿੰਦੇ, ਚਿਣਕੇ ਲੋੜ ਕੱਲਾ ਕੱਲਾ ਪੀਸ 3-3 ਹਜ਼ਾਰ ਦਾ ਵੇਚੀ ਜਾਂਦੇ ਬਾਈ।
ਹਾਂਜੀ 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 ਬਿਲਕੁਲ ਵੀਰੇ, ਐਡੀਡਾਸ ਦਾ ਮਾਡਲ ਆ ਯਾਰ, ਤੁਸੀਂ ਆਪ ਚੈੱਕ ਕਰ ਸਕਦੇ ਹੋ।
ਆਪਣੇ ਕੋਲੇ ਫਲੈਟ ਹੀ 700 ਰੁਪਏ ਦਾ ਜੀ। ਇੱਕ ਆਹ ਮਾਡਲ ਦਿਖਾ ਦਿਓ, ਆ ਵੀਰ ਨੇ ਪਾਈ ਜਾਂਦਾ, ਚੈੱਕ ਕਰੀ ਜਾਂਦਾ। ਆਹ ਦੇਖੋ, ਫੁੱਲ ਹੀ 700 ਰੁਪਏ ਦਾ ਬਾਈ, ਜਿੰਨੇ ਮਰਜ਼ੀ ਲੈ ਜਾਓ, ਵਾਧੂ ਡਿਜ਼ਾਈਨ ਦੇ ਦੂੰਗਾ ਦੂਜਿਆਂ ਦਾ,
ਕੁੱਲ ਹੀ 700 ਰੁਪਏ ਦਾ ਬਾਈ ਯਾਰ, ਚਾਹੇ ਕੋਈ ਸਪੋਰਟਸ ਆ, ਸਨੀਕਰ ਆ, ਚਾਹੇ ਬੈਲੀ ਆ।
ਜਿਹੜਾ ਮਰਜ਼ੀ ਲੈ ਜਾਓ ਬਾਈ। ਸਾਡੇ ਕੋਲ ਓਰੀਜਨਲ ਦੇ ਵਿੱਚ ਵੀ ਪੈ ਜਾਂਦੇ ਨੇ, ਜਿਵੇਂ ਲੋਟੋ ਹੋ ਗਿਆ, ਰੈਡ ਟੈਪ ਹੋ ਗਿਆ, ਉਹ ਵੀ ਤੁਹਾਨੂੰ ਦਿਖਾਉਣੇ, ਸਾਰੇ ਮਾਡਲ ਦਿਖਾਉਣੇ ਹੈਗੇ।
ਹਾਂਜੀ ਹਾਂਜੀ ਹਾਂਜੀ। ਤੇ ਰੇਟ ਵਗੈਰਾ ਉਹ ਵੀ 700 ਚ ਆ ਬਾਈ।
ਉਹ ਵੀ 700 ਰੁਪਏ ਚ ਦਵਾਂਗੇ ਜੀ। ਇਹਦੇ ਚ ਖਾਸੀਅਤ ਕੀ ਆ ਬਈ, ਇਹ ਬਾਜ਼ਾਰਾਂ 'ਚ ਨਾ ਬਾਹਲਾ ਹਲਕਾ ਸੋਲ ਵਿਕੀ ਜਾਂਦਾ, ਇਹ TPR ਸੋਲ ਹੁੰਦਾ ਜੀ ਬਈ।
ਅੱਛਾ ਜੀ, ਹਾਂਜੀ ਬਿਲਕੁਲ।
ਇਹ ਜਲਦੀ ਜਲਦੀ ਨਾ ਨਹੀਂ ਇੱਥੋਂ ਟੁੱਟ ਜਾਂਦਾ ਜਿਹੜਾ ਹਲਕਾ ਸੋਲ ਹੁੰਦਾ, ਇਹ ਨਹੀਂ ਟੁੱਟਦਾ, ਇਹਦੀ ਗਾਰੰਟੀ ਹੋਊਗੀ ਆਪਣੀ, ਇਹਦੀ ਫੁੱਲ ਗਾਰੰਟੀ ਆ।
ਅੱਛਾ ਅੱਛਾ, ਹਾਂਜੀ ਬਿਲਕੁਲ ਜੀ, ਇਹਦੀ ਫੁੱਲ ਗਾਰੰਟੀ ਹੈ।
ਸੋਲ ਹੀ ਦਿਖੀ ਜਾਂਦਾ ਬਾਈ ਤੁਹਾਨੂੰ, ਜਿਹੜਾ ਸੋਲ ਹਲਕਾ ਹੁੰਦਾ ਉਹਦਾ ਤਾਂ
ਕਿਆ ਬਾਤ ਹੈ ਜੀ, ਦੇਖੋ ਭਾਈ
ਤੁਹਾਨੂੰ ਉਹ ਵੀ ਪਤਾ ਲੱਗ ਜਾਂਦਾ। ਇਹ ਪੂਰਾ ਟੌਪ ਦਾ ਸੋਲ ਹੋਊਗਾ।
ਜਿਹੜਾ ਭਾਜੀ ਆ ਤੁਸੀਂ ਆਹ ਚੀਜ਼ ਰੱਖੀ ਹੈ, ਇਹ ਬਹੁਤ ਘੈਂਟ ਚੀਜ਼, ਇਹਦੇ ਬਾਰੇ ਦੱਸੋ ਜੀ।
ਇਹ ਤਾਂ ਜੀ ਇਹਦਾ ਡਿਮਾਂਡ ਹੀ ਬਹੁਤ ਆ, ਸਪੈਸ਼ਲ ਡਿਮਾਂਡ ਤੇ ਮੰਗਾਇਆ।
ਹਾਂਜੀ ਹਾਂਜੀ, ਆ ਜਾਓ ਆ ਜਾਓ, ਪਿੱਛੇ ਹੋ।
ਇਹਦੇ ਤੁਹਾਨੂੰ ਕਲਰ ਦਿਖਾਦਾ, ਚਲੋ ਮਾੜਾ ਜਿਹਾ ਪਿੱਛੇ ਨੂੰ ਹੋ ਜੀ, ਮਾੜਾ ਜਿਹਾ ਪਿੱਛੇ ਨੂੰ ਹੋ ਜਾਓ, ਕਲਰ ਦਿਖਾਵਾਂ ਤੁਹਾਨੂੰ।
ਲਓ ਜੀ, ਇੱਕ ਆ ਪਿਆ
ਇੱਕ ਆ ਪਿਆ ਦੇਖੋ ਜੀ, ਤੇ ਇੰਨੀ ਵਧੀਆ ਕੁਆਲਿਟੀ ਆ। ਇੱਕ ਇਹਦੇ ਚ ਟੈਨ ਕਲਰ ਆ, ਇੱਥੇ ਪਿਆ ਹੋਊ ਟੈਨ ਕਲਰ ਵੀ ਲੱਗਿਆ ਉਹ ਪਿਆ ਨੀਚੇ, ਮਹਿਰੂਨ ਕਲਰ ਵੀ।
ਟੈਨ ਕਲਰ, ਉਹ ਪਿਆ ਟੈਨ ਕਲਰ ਤੇ ਮਹਿਰੂਨ ਕਲਰ ਪਿਆ ਭਾਜੀ, ਇਹਦੇ ਪੰਜ ਕਲਰ ਨੇ ਇਹਦੇ ਚ
ਇਹ ਚ ਪੰਜ ਕਲਰ ਨੇ ਜੀ, ਪੰਜ ਕਲਰ ਨੇ। ਇਹ ਸਪੈਸ਼ਲ ਬਾਈ ਬਹੁਤ ਮੁਸ਼ਕਲ ਨਾਲ ਡਿਮਾਂਡ ਤੇ ਮੰਗਾਇਆ, ਇੰਪੋਰਟਡ ਨੇ ਇਹ, ਇੱਕ ਵਾਰੀ ਆ ਕੇ ਦੁਬਾਰਾ ਨਹੀਂ ਆਉਂਦੇ।
ਬਾਈ। ਕਿਆ ਬਾਤ ਹੈ ਯਾਰ, ਚੀਜ਼ ਵਾਕਈ ਸਹੀ ਗੱਲ ਆ ਬਾਈ ਦੀ, ਬਾਈ ਚੀਜ਼ ਵਾਕਈ ਡਿਮਾਂਡ ਵਾਲੀ ਆ, ਬਹੁਤ ਸੋਹਣੀ ਚੀਜ਼ ਆ ਯਾਰ ਇਹ।
ਜਿਹਨੇ ਕਿਸੇ ਨੇ ਲੈਣੇ ਆ ਤਾਂ ਲੈ ਜਾਓ, ਫਟਾਫਟ ਲੈ ਜਾਓ ਜੀ। ਹਾਂਜੀ ਹਾਂਜੀ, ਆਪਾਂ ਬਾਜ਼ਾਰ ਵਾਲਾ ਕੰਮ ਨਹੀਂ ਜੀ, ਕੂੜਾ ਨਹੀਂ ਵੇਚਦੇ। ਕੋਈ 500 ਦਾ ਵੇਚੀ ਜਾਂਦਾ, ਕੋਈ 400 ਦਾ ਵੇਚੀ ਜਾਂਦਾ, ਕੋਈ 350 ਦਾ ਵੇਚੀ ਜਾਂਦਾ।
ਹਾਂਜੀ
ਪਤਾ ਕੀ ਆ ਬਾਈ, 180 ਰੁਪਏ ਤੋਂ ਬੂਟ ਸ਼ੁਰੂ ਹੋ ਜਾਂਦਾ।
ਬਿਲਕੁਲ, ਅੱਛਾ ਜੀ।
ਆਪਾਂ ਦੁਕਾਨਦਾਰੀ ਬਹੁਤ ਮੁਸ਼ਕਲ ਨਾਲ ਬਣਾਈ ਆ। ਖਰਾਬ ਤਾਂ ਬਾਈ ਜਦੋਂ ਮਰਜ਼ੀ ਕਰ ਲਓ, ਖਰਾਬ ਤਾਂ 1 ਮਿੰਟ ਦੇ ਵਿੱਚ ਹੋ ਜਾਣੀ ਆ।
ਬਿਲਕੁਲ ਜੀ ਬਿਲਕੁਲ। ਤੇ ਆਹ ਕੀ ਚੀਜ਼ ਆ ਭਾਈ?
ਆਹ ਦੇਖੋ ਜੀ, ਜਮਾ ਟ੍ਰੈਂਡਿੰਗ ਦੇ ਵਿੱਚ ਮਾਡਲ ਆ, ਚਾਹੇ ਕੱਪੜਿਆਂ ਵਾਲੇ ਬੁਰਸ਼ ਨਾਲ ਧੋ ਦਿਓ ਜੀ, ਫਟ ਗਿਆ ਤਾਂ ਮੇਰੀ ਜ਼ਿੰਮੇਵਾਰੀ ਹੋਊਗੀ।
ਅੱਛਾ
ਪੈਰਾਸੂਟ ਦਾ ਕੱਪੜਾ ਲੱਗਿਆ ਹੁੰਦਾਗਾ, ਸਾਰਿਆਂ ਨਾਲੋਂ ਵੱਧ ਵਿਕਣ ਵਾਲਾ ਬੂਟ ਆ ਜੀ ਇਹ।
ਅੱਛਾ ਜੀ, ਕੀ ਬਾਤ ਹੈ ਭਾਜੀ।
ਇਹਦੇ 'ਚ ਤੁਹਾਨੂੰ ਬਲੈਕ ਦੇ ਦੂੰਗਾ ਨਾਈਕੀ ਦੇ ਵਿੱਚ।
ਇਹ ਨਾਈਕੀ ਚ ਇਹ ਸਨੀਕਰ ਤਾਂ ਹੋਣਾ ਕਮ ਸੇ ਕਮ 2-3 ਹਜ਼ਾਰ ਦਾ।
ਇਹਦੇ 'ਚ ਇਹਦਾ ਜੀ ਬਸ ਆਪਾਂ ਕਿਸੇ ਦੇ ਨਾਂ ਕਾਹਨੂੰ ਲੈਣਾ, ਕੋਈ ਜਿਵੇਂ ਲੋਟ ਲੱਗਦਾ ਲਾਈ ਜਾਂਦਾ।
ਹਾਂਜੀ,
ਸਾਡੇ ਕੋਲੇ ਨਾ ਬਾਜ਼ਾਰ ਵਾਲਾ ਕੰਮ ਹੀ ਨਹੀਂ ਬਈ। ਆਹ 7 ਨੰਬਰ ਤੇ ਨਿਗਾਹ ਮਰਾ ਦੇ, ਘੱਟੋ ਘੱਟ 150 ਡਿਜ਼ਾਈਨ ਲੱਗਿਆ ਹੋਇਆ ਹੈਗਾ।
ਕੀ ਬਾਤ ਹੈ ਭਾਜੀ। ਆਹ ਲੋਟੋ ਦਾ ਯਾਰ ਆਹ ਕੀ ਰੇਟ ਚ ਲੋਟੋ ਭਰਾ ਯਾਰ?
ਇਸ ਸਾਡੇ ਕੋਲੇ ਚਬੈਸ ਤਾਂ ਇੱਥੇ ਆ ਕੇ ਖਤਮ ਹੀ ਹੋ ਜਾਂਦੀ ਹੈ ਕਿ ਇੱਥੇ ਆ ਕੇ ਅਗਲੇ ਦਾ ਜੀ ਕਰਦਾ ਆਪਾਂ ਇਹ ਵੀ ਲੈ ਲਈਏ ਤੇ ਇਹ ਵੀ ਲੈ ਲਈਏ।
ਤੇ ਆਹ ਲੋਟੋ ਦਾ ਕੀ ਰੇਟ ਹੈ ਭਰਾ?
700 ਹੀ ਹੈ ਜਿਹੜਾ ਮਰਜ਼ੀ, ਇਹ ਵੀ 700 ਰੁਪਏ ਦਾ, ਜਿਹੜਾ ਮਰਜ਼ੀ ਚੱਕ ਲਓ ਜੀ।
ਇਹ ਵੀ 700 ਦਾ ਜੀ। ਕਿਆ ਬਾਤ ਹੈ ਬਾਈ ਯਾਰ, ਜਮਾ ਬਾਈ ਨੇ ਮੈਂ ਕਹਿੰਦਾ ਗਾਹ ਹੀ ਪਾਇਆ ਪਿਆ 700 ਦਾ ਬਾਈ ਲੋਟੋ ਦਾ ਸ਼ੂਜ਼ ਆ ਸਪੋਰਟਸ।
ਜਿਵੇਂ ਆਹ ਦੇਖ ਬਾਈ, ਆਹ ਰੈਡ ਟੈਪ ਦਾ ਪਿਆ, 100% ਰੀਜਨਲ ਦੀ ਗਾਰੰਟੀ ਹੋਊ। ਜਿੱਥੇ ਮਰਜ਼ੀ ਬੰਦਾ ਜਾਂਦਾ ਜਾਂਦਾ ਸ਼ੋਰੂਮ 'ਚ ਰੱਖ ਦੇ, ਡੁਪਲੀਕੇਟ ਸਾਬਤ ਕਰਤਾ 10,000 ਰੁਪਏ ਇਨਾਮ ਦਵਾਂਗੇ ਬਾਈ।
ਅੱਛਾ ਜੀ, ਹਾਂ ਬਾਈ ਜਿਹਨੇ ਡੁਪਲੀਕੇਟ ਸਾਬਤ ਕਰਤਾ ਵੀ ਇਹ ਡੁਪਲੀਕੇਟ ਆ, 10,000 ਰੁਪਇਆ ਇਨਾਮ ਦੂ। Rinku brand hub Rampura Phul ਵਾਲੇ ਰੈਡ ਟੇਪ ਦਾ original shoes ਆ। ਆਹ ਤੁਹਾਨੂੰ ਦਿਖਾਉਣਾ ਲੋਟੋ ਦਾ original shoes ਆ, ਸਿਰਫ 700 ਰੁਪਏ ਦੇ ਵਿੱਚ ਤੁਹਾਨੂੰ ਮਿਲੂਗਾ। ਹੋਰ ਕੁਆਲਿਟੀ ਚੈੱਕ ਕਰਾਉਣੇ ਆ, ਆਜੋ ਸਾਡੇ ਨਾਲ।
ਜਾਈ ਜਾਈ ਜਸਨ ਅੱਗੇ। ਆ ਲਓ ਜੀ, ਹੁਣ ਤੁਹਾਨੂੰ ਹੋਰ ਵੈਰਾਈਟੀ ਚੈੱਕ ਕਰਾ ਦਈਏ। ਜਿਵੇਂ ਆ ਹਾਈ ਨੈਕ ਦੇ ਵਿੱਚ ਮਾਡਲ ਆ ਗਏ, ਇਹਦੇ 'ਚ ਆਪਣੇ ਕੋਲ ਕਾਫੀ ਕੁਆਲਿਟੀ ਮਿਲ ਜੂਗੀ, ਕਾਫੀ ਡਿਜ਼ਾਈਨ ਜਾਣੀ ਕਿ ਕਲਰ ਮਿਲ ਜਾਣਗੇ।
ਹਾਂਜੀ ਹਾਂਜੀ, ਇਹ ਕੀ ਪ੍ਰਾਈਸ ਆ ਵੀਰੇ?
ਬਾਜ਼ਾਰਾਂ 'ਚ ਨਾ ਬਾਈ ਕੂੜਾ ਵੇਚਣਾ, ਇਹ ਮੁੜਦੇ ਨਹੀਂ। ਆਹ ਚੀਜ਼ ਨਾ ਮੁੜ ਕੇ ਦਿਖਾ ਦੋ। ਆ ਲਓ, ਜਮਾ ਕਾਗਜ਼ ਬਣ ਗਿਆ, ਕਾਗਜ਼ ਆ ਜਮਾ। ਇਹ ਵੀ 700 ਰੁਪਏ ਦਾ ਬਾਈ, ਇਹ ਵੀ 700 ਰੁਪਏ ਦਾ।
ਇਹ ਕੀ ਪ੍ਰਾਈਸ ਆ ਬਈ? ਇਹ ਵੀ ਸਿਰਫ 700 ਦਾ।
ਇਹਦੇ 'ਚ 7-8 ਕਲਰ ਨੇ ਹੁਣ ਆਪਣੇ ਕੋਲੇ।
ਕਿਆ ਬਾਤ ਹੈ ਬਈ, ਆਹ ਤਾਂ ਬਹੁਤ ਸੋਹਣਾ ਕਲਰ ਆ ਯਾਰ।
ਆਪਣੇ ਕੋਲ ਨਾ ਡਿਸਪਲੇ ਦੇ 2-3 ਕਲਰ ਰਹਿ ਗਏ, ਇਹ ਵਿਕੇ ਹੋਣਗੇ, ਮੁੰਡਾ ਲਾਈ ਜਾਂਦਾ ਨਾਲ ਦੇ ਨਾਲ ਜਿਹੜੇ ਜਿਹੜੇ ਵਿਕੀ ਜਾਂਦੇ ਨੇ।
ਕਿਆ ਬਾਤ ਹੈ ਬਾਈ ਯਾਰ, ਇਹ ਵੀ 700 ਰੁਪਏ ਦਾ ਨਾਈਕੀ ਦਾ ਸ਼ੂਜ਼ ਆ। ਦੇਖੋ ਵੀਰੇ ਯਾਰ, ਜਿਹੜਾ ਅੱਜ ਕੱਲ ਚੱਲਦਾ ਯਾਰ।
ਆਹ ਦੇਖੋ ਬਾਈ, ਸਾਰਿਆਂ ਨਾਲੋਂ ਮਹਿੰਗਾ ਮਾਡਲ ਵਿਕਣ ਵਾਲਾ ਇਹ।
ਹਾਂਜੀ,
ਇਹ ਬਾਜ਼ਾਰਾਂ ਦੇ ਵਿੱਚ 2500 3-3000 ਦਾ ਵੇਚੀ ਜਾਂਦੇ ਨੇ ਜੀ ਰੱਖ ਕੇ ਸੀਜ਼ਨ 'ਚ।
ਆਰਾਮ ਨਾਲ ਵਿਕਦਾ ਵੀਰੇ, ਇੰਨੇ ਦਾ ਹੈਗਾ ਇਹ।
ਆਪਣੇ ਕੋਲ ਫਲੈਟ ਹੀ 700 ਰੁਪਏ ਦਾ ਜੀ।
ਸਿਰਫ 700 ਰੁਪਏ ਦਾ ਵੀਰੇ ਨਾਈਕੀ ਦਾ ਸਨੀਕਰ ਵਾਈਟ ਕਲਰ ਜਿਹੜਾ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਆ, ਉਹ ਵੀ ਸਿਰਫ 700 ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂ ਬਾਈ ਜੀ ਕੋਲੋਂ।
ਜਿਵੇਂ ਆ HRX ਹੈਗਾ, ਡਬਲ ਸੋਲ ਦੇ ਵਿੱਚ ਆ ਗਏ ਜੀ।
ਹਾਂਜੀ, ਇਹ ਰਿਤਿਕ ਰੋਸ਼ਨ ਦਾ ਬ੍ਰਾਂਡ ਆ ਜੀ।
ਇਹ ਵੀ ਲੈਸ ਤੇ ਮਿਲਦਾ ਜੇ ਆਪਾਂ ਆਨਲਾਈਨ ਲੈਣਾ। ਹਾਂ, ਰਿਤਿਕ ਰੋਸ਼ਨ ਦਾ ਬ੍ਰਾਂਡ ਹੈ, ਜਮਾ ਸਹੀ ਪਹਿਚਾਣਿਆ ਤੁਸੀਂ।
ਹਾਂ ਬਿਲਕੁਲ, ਰਿਤਿਕ ਰੋਸ਼ਨ ਦਾ ਬ੍ਰਾਂਡ ਆ
ਇਹ ਵੀ ਆਪਾਂ 700 ਰੁਪਏ 'ਚ ਦੇਣਾ ਜੀ, ਫਲੈਟ ਹੀ 700 'ਚ ਦੇਣਾ ਹੈਗਾ।
ਬਾਈ। ਰਿਤਿਕ ਰੋਸ਼ਨ ਦਾ ਬ੍ਰਾਂਡ ਆ, ਕਮ ਸੇ ਕਮ 3000 ਦਾ ਮਾਡਲ ਆ ਇਹ।
ਇਹਦੇ 'ਚ 3000 ਦਾ ਮਾਡਲ।
ਇਹ ਵੀ ਸਿਰਫ 700 ਰੁਪਏ ਦੇ ਵਿੱਚ ਤੁਹਾਨੂੰ ਮਿਲੂਗਾ।
ਹਾਂ, ਜਿਹਨੂੰ ਬਾਈ ਪਤਾ, ਜਿਵੇਂ ਤੁਹਾਨੂੰ ਪਤਾ ਸੀ ਮਿੰਟੋ ਮਿੰਟੀ ਪਹਿਚਾਨ ਲਿਆ।
ਹਾਂਜੀ
ਇਹਦੇ 'ਚ ਘੱਟੋ ਘੱਟ ਬਾਈ 7 10 12 ਆਰਟੀਕਲ ਦੇ ਦੂੰਗਾ, 10 12 ਡਿਜ਼ਾਈਨ ਦੇ ਦੂੰਗਾ, ਕਹਿਣ ਦਾ ਮਤਲਬ।
ਹਾਂਜੀ, ਜਿਹੜਾ ਆਹ ਹਨੀ ਸਿੰਘ ਪਾਈ ਫਿਰਦਾ ਆਉਗੀ, ਇਹ ਵੀ ਸਿਰਫ 700 ਰੁਪਏ ਦੇ ਵਿੱਚ ਬਾਈ ਯਾਰ, ਇਹ ਵੀ 700 ਰੁਪਏ ਦੇ ਵਿੱਚ ਮਿਲੂ ਤੁਹਾਨੂੰ।
ਹਾਂ, ਇਹ ਵੀ ਆਪਣੇ ਕੋਲ 700 ਰੁਪਏ ਦੇ ਵਿੱਚ ਹੀ ਹੈ ਜੀ, ਇਹ ਵੀ ਸਿਰਫ 700 ਆ ਬਾਈ। ਜਮਾ ਸੇਮ ਬੈਲੀ ਆ ਇਹ, ਇਟਲੀ ਤੋਂ ਇੰਪੋਰਟਡ ਹੋਈ ਹੋਈ ਆ ਬਾਈ।
ਹਾਂਜੀ, ਲੂਈ ਵਿਟੌਨ।
ਹਾਂ, ਇਹ ਐ ਮੰਨ ਲਓ ਇਟਲੀ ਦਾ ਬ੍ਰਾਂਡ ਆ ਇਹ।
ਹਾਂਜੀ,
$150 ਦੀ ਆ ਉੱਥੇ ਇਹ, $150 ਦੀ ਉੱਥੋਂ ਇੰਪੋਰਟ ਹੋਈ ਹੋਈ ਆ ਆਪਣੇ ਕੋਲੇ।
ਅੱਛਾ,
ਆਪਾਂ 700 ਰੁਪਏ ਦੇਣੀ ਆ ਜੀ।
ਹਾਂਜੀ,
ਇਹ ਕਰਨ ਔਜਲਾ ਦੇ ਪਾਈ ਹੋਈ ਆ, ਜਮਾ ਸੇਮ ਬੈਲੀ, ਜਮਾ ਸੇਮ ਬੈਲੀ ਪਾਈ ਹੋਈ ਹੈ ਜੀ।
ਬਿਲਕੁਲ ਪਾਈ ਹੋਈ ਹੈ। ਇਹ ਵੀਰੇ ਲੂਈ ਵਿਟੌਨ ਆ, ਲੂਈ ਵਿਟੌਨ ਦਾ ਬ੍ਰਾਂਡ ਆ, ਇਟਲੀ ਦਾ ਬ੍ਰਾਂਡ ਆ ਬਾਈ। ਇਹ ਵੀ ਤੁਹਾਨੂੰ ਸਿਰਫ 700 ਰੁਪਏ ਦੇ ਵਿੱਚ ਮਿਲੂਗੀ, ਇਹ ਸਿਰਫ 700 ਰੁਪਏ ਦੇ ਵਿੱਚ।
ਹਾਂਜੀ, ਸਿਰਫ ਹੀ 700 ਦੀ ਦੇਣੀ ਹੈ ਜੀ।
ਆ ਜਾਓ।
ਗਾਹਾਂ ਆਪਣਾ ਰਿੰਕੂ ਬ੍ਰਾਂਡ ਹੱਬ ਆਪਣਾ ਨਾ
ਤੇ ਬਾਈ ਯਾਰ ਆਹ ਤਾਂ ਤੁਹਾਡੇ ਕੋਲ ਯਾਰ ਆਹ ਮਹਿੰਗੀ ਹੋਣੀ ਹੈ, ਇਹ ਤਾਂ ਆਪਣੇ ਉਹ ਦੂਜਾ ਆ।
ਇਹ ਇਹ ਲਿਊ ਸਟਿਚ ਦੇ ਵਿੱਚ ਆ ਬਾਈ ਇਹ। ਇਹ ਵੀ 700 ਰੁਪਏ ਦੀ ਦੇਣੀ ਆ।
ਹਾਂਜੀ ਹਾਂਜੀ
MRP ਕੱਢ ਲਓ ਆਨਲਾਈਨ, ਕਿਸੇ ਵੀ ਚੀਜ਼ ਦਾ ਆਪਣੇ ਆਨਲਾਈਨ ਪਿਆ, ਜਿਹੜੀ ਚੀਜ਼ ਆਪਣੇ ਕੋਲੋਂ ਦਵਾਂਗੇ ਆਪਾਂ ਓਰੀਜਨਲ ਹੋਊ ਓਰੀਜਨਲ ਕਹਿ ਕੇ ਦਵਾਂਗੇ, ਕਾਪੀ ਹੋਊ ਕਾਪੀ ਕਹਿ ਕੇ ਦਵਾਂਗੇ।
ਹਾਂਜੀ ਬਈ ਯਾਰ ਇਹ ਵੀ 700 ਰੁਪਏ ਦੇ ਵਿੱਚ, ਕਿਆ ਬਾਤ ਹੈ ਜੀ।
ਸਾਡਾ ਸਾਫ ਸੁਥਰਾ, ਸਾਡਾ ਨਾ ਬਾਈ ਸਾਫ ਸੁਥਰਾ ਜਿਹਾ ਕੰਮ ਆ, ਬਾਜ਼ਾਰ ਵਾਲਾ ਕੰਮ ਨਹੀਂ, ਕਾਪੀ ਨੂੰ ਓਰੀਜਨਲ ਕਹਿ ਕੇ ਚੇਪਤੀ ਉਹ ਕੰਮ ਹੀ ਨਹੀਂ।
ਹਾਂਜੀ, ਆ ਚੇਪਦੇ ਆ, ਚੇਪਦੇ ਆ, ਆਰਾਮ ਨਾਲ ਚੇਪਦੇ ਆ।
ਚਾਹੇ ਅਸੀਂ ਘੱਟ ਕੰਮ ਕਰ ਲਈਏ ਪਰ ਓਰੀਜਨਲ ਨੂੰ ਓਰੀਜਨਲ ਕਵਾਂਗੇ, ਜਿਹੜਾ ਸਾਡੀ ਕਾਪੀ ਹੋਊ ਉਹਨੂੰ ਕਾਪੀ ਕਵਾਂਗੇ। ਜਿਵੇਂ ਆਹ ਕਾਪੀ ਅਸੀਂ ਕਾਪੀ ਕਵਾਂਗੇ, ਆਹ ਵਾਲੇ ਮਾਡਲ ਜੋ ਜਾਰਡਨ ਦੇ ਇਹਨੂੰ ਕਾਪੀ ਕਵਾਂਗੇ, ਲੋਕ ਓਰੀਜਨਲ ਕਹਿ ਕੇ ਵੇਚੀ ਜਾਂਦੇ 3-3000 ਦਾ।
ਠੀਕ ਹੈ ਬਈ ਯਾਰ ਇਹ ਵੀ ਵੈਸੇ ਬਹੁਤ ਘੈਂਟ ਕੁਆਲਿਟੀ ਦੇ ਵਿੱਚ ਆ ਯਾਰ, ਓਰੀਜਨਲ ਵਾਂਗੂ ਹੀ ਆ ਜਮਾ ਯਾਰ।
ਜਿਵੇਂ ਹੁਣ ਆਹ ਰੈਡ ਟੈਪ ਆ, ਸਾਡਾ ਨਾਮ ਹੀ Rinku brand hub red tape ਕਰਕੇ ਚੱਲਿਆ ਜੀ।
ਹਾਂਜੀ,
ਰੈਡ ਟੈਪ ਸਾਡੇ ਕੋਲ ਹਮੇਸ਼ਾ ਹੀ ਮਿਲ ਜਾਂਦਾ, ਹਮੇਸ਼ਾ।
ਅੱਛਾ ਬਾਈ ਦੇਖੋ ਜੀ, ਰੈਡ ਟੇਪ ਦਾ ਸ਼ੂਜ਼ ਆ ਬਾਈ, ਠੀਕ ਹੈ। ਇਹ ਵੀ ਤੁਹਾਨੂੰ ਸਿਰਫ 700 ਰੁਪਏ ਦੇ ਵਿੱਚ ਮਿਲਣਾ ਹੈ, ਸਿਰਫ 700 ਰੁਪਏ ਦੇ ਵਿੱਚ।
ਹਾਂ, ਇਹ ਵੀ ਨਹੀਂ ਕਿ ਇੱਕ ਡਿਜ਼ਾਈਨ, ਇਹ ਵੀ ਡਿਜ਼ਾਈਨ ਆਪਣੇ ਕੋਲ ਕਾਫੀ ਮਿਲ ਜਾਂਦਾ। ਜਿਵੇਂ ਆਹ ਵਾਈਟ ਕਲਰ ਆ ਗਿਆ ਜੀ, ਜਿਵੇਂ ਆਹ ਵਾਈਟ ਕਲਰ ਹੋ ਗਿਆ, ਜਿਵੇਂ ਇਹਦੇ 'ਚ ਆਹ ਕਲਰ ਯੈਲੋ ਹੋ ਗਿਆ।
ਹਾਂਜੀ,
ਗਾਹਾਂ ਉਧਰਲੇ ਪਾਸੇ ਵੀ ਦਿਖਾਉਣੇ ਤੁਹਾਨੂੰ, ਹੋਰ ਕਲਰ ਵੀ ਬਹੁਤ ਪਏ ਨੇ ਇਹਦੇ 'ਚ ਆਪਣੇ ਕੋਲੇ।
ਇਹ ਤਾਂ ਬਾਈ ਯਾਰ ਰੈਡ ਟੇਪ ਵਾਲੇ ਸ਼ੋਰੂਮ ਜਾਈਏ ਆਪਾਂ ਕਾਫੀ ਮਹਿੰਗੇ ਆ ਯਾਰ ਇਹ ਤਾਂ।
ਬਾਈ ਆਹ ਜਾਲੀ ਵਾਲਾ ਮਾਡਲ ਆ ਗਿਆ, ਜਿਹੜੇ ਮੇਰੇ ਵੀਰਾਂ ਦੇ ਕਹਿੰਦੇ ਨਾ ਸਮੈਲ ਮਾਰਦੀ ਸਾਡੇ ਪੈਰਾਂ 'ਚੋਂ ਹਟਦੀ ਨਹੀਂ।
ਹਾਂਜੀ
ਬਸ ਅਸੀਂ ਬਥੇਰੇ ਥਾਵਾਂ ਤੋਂ ਸ਼ੂਜ਼ ਲੈ ਲਏ, ਓਰੀਜਨਲ ਵੀ ਲੈ ਆਏ, ਐਡੀਡਾਸ ਨਾਈਕੀ ਪਾ ਲਿਆ, ਕਹਿੰਦੇ ਸਮੈਲ ਨਹੀਂ ਜਾਂਦੀ।
ਹਾਂਜੀ ਬਾਈ ਯਾਰ,
ਆਹ ਸ਼ੂਜ਼ ਲੈ ਜਾਓ ਬਾਈ, ਸਮੈਲ ਆ ਗਈ ਪੈਸੇ ਵਾਪਸ, ਪਾਇਆ ਪਾਇਆ ਪੀਸ ਵਾਪਸ ਲੈ ਲਓ।
ਬਾਈ ਜੀ ਆਹ ਦੇਖੋ ਜੀ, ਤੁਸੀਂ ਚੈੱਕ ਕਰੋ ਵੀਰੇ, ਕੁਆਲਿਟੀ ਜਮਾ ਓਰੀਜਨਲ ਆ, ਬਿਲਕੁਲ ਓਰੀਜਨਲ ਰੈਡ ਟੇਪ ਦਾ ਸ਼ੂਜ਼ ਆ ਵੀਰੇ। ਬਾਜ਼ਾਰ ਦੇ ਵਿੱਚ ਆਪਾਂ ਕਹਿ ਦਈਏ ਨਾ, ਸਟੋਰ ਦੇ ਵਿੱਚ ਕਮ ਸੇ ਕਮ 3000 ਦਾ ਇਹਦਾ ਰੇਟ ਹੈ ਇਹਦਾ ਘੱਟੋ ਘੱਟ।
ਘੱਟੋ ਘੱਟ ਹੋਊਗਾ ਬਾਈ, ਘੱਟੋ ਘੱਟ। ਆਹ ਦੇਖੋ ਡਿਜ਼ਾਈਨ ਆਪਣੇ ਕੋਲ ਰੇਟਾਂ ਤੇ ਹਮੇਸ਼ਾ ਹੀ ਵਾਧੂ ਮਿਲ ਜਾਂਦੇ ਨੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ।
ਕਿਆ ਬਾਤ ਹੈ ਭਾਜੀ ਯਾਰ, ਮੈਂ ਕਹਿੰਦਾ ਸਹੀ ਗੱਲ ਆ ਭਾਈ। ਸਭ ਤੋਂ ਪਹਿਲਾਂ ਤੁਹਾਡੀ ਜਦੋਂ ਵੀਡੀਓ ਕੀਤੀ ਸੀ ਨਾ ਮੈਂ, ਉਹ ਆਪਣੇ ਬਾਜ਼ਾਰ ਦੇ ਵਿੱਚ ਸੀ ਜਿੱਥੇ ਬਾਲਾ ਜੀ ਦੀ ਸ਼ਾਪ ਹੈ, ਉੱਥੇ ਤੁਹਾਡੇ ਕੋਲ ਸਿਰਫ ਰੈਡ ਟੇਪ ਸੀ ਪਹਿਲਾਂ।
ਹਾਂਜੀ ਹਾਂ, ਹਾਂਜੀ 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 ਬਾਲਾ ਜੀ ਸ਼ੋਪ ਸੀ। ਹਾਂ, ਕੱਲਾ ਰੈਡ ਟੈਪ। ਹੁਣ ਤਾਂ ਆਪਣੇ ਕੋਲ ਹੋਰ ਬ੍ਰਾਂਡ ਬਹੁਤ ਬਾੜ ਦੇ ਵਿੱਚ, ਕਿਉਂਕਿ ਲੋਕ ਮੰਗਦੇ ਆ ਜੀ। ਜਿਵੇਂ ਆ ਸ਼ੁਰੂ ਤੋਂ ਦਿਖਾਈਏ ਤੁਸੀਂ, ਇਹ ਇੰਨੀ ਡਿਮਾਂਡ ਆ ਸਾਡੇ ਕੋਲ ਪੂਰੀ ਨਹੀਂ ਹੋ ਰਹੀ ਜੀ ਇਹ, ਸਾਡੇ ਕੋਲ ਇੰਨੀ ਡਿਮਾਂਡ ਆ ਇਹਦੀ, ਸਾਡੇ ਕੋਲ ਪੂਰੀ ਨਹੀਂ ਹੋ ਰਹੀ।
ਬਿਲਕੁਲ, ਕਿਆ ਬਾਤ ਹੈ, ਇਹ ਸੱਚੀ ਬਹੁਤ ਸੋਹਣੀ ਚੀਜ਼ ਆ ਬਾਈ ਯਾਰ। ਅੱਛਾ ਜੀ, ਇਹਦੇ ਚ ਕਲਰ ਬਹੁਤ ਆ ਬਾਈ ਜੀ ਹੋਰਾਂ ਕੋਲੇ, ਬਹੁਤ ਪਿਆਰਾ ਪੀਸ ਹੈ ਵੀਰੇ, ਬਹੁਤ ਸੋਹਣਾ ਯਾਰ। ਜਿਹਨੂੰ ਸ਼ੌਂਕ ਹੈ ਨਾ ਚੀਜ਼ਾਂ ਦਾ, ਜਿਨ੍ਹਾਂ ਨੂੰ ਪਤਾ ਹੈ ਯਾਰ ਉਹ।
ਜਿਵੇਂ ਆ ਕੋਲੰਬਸ, ਜਿਵੇਂ ਬਾਈ ਕੋਲੰਬਸ ਦਾ ਇਹਦੇ 'ਚ ਚਾਰ ਕਲਰ ਆਉਂਦੇ ਨੇ, ਟੈਨ ਕਲਰ ਆਉਂਦਾ, ਜਿਵੇਂ ਆ ਪਏ ਨੀਚੇ ਫੁੱਲ ਬਲੈਕ ਦੇ ਵਿੱਚ ਆਉਂਦਾਗਾ।
ਹਾਂਜੀ,
ਦੁਕਾਨਦਾਰ ਦੀ ਉਨੇ ਦੀ ਖਰੀਦ ਵੀ ਨਹੀਂ ਜਿੰਨੇ ਦਾ ਆਪਾਂ ਦੇ ਦਾਂਗੇ ਇਹ, ਸਿਰਫ ਹੀ 700 ਰੁਪਏ ਦਾ ਜੀ, ਸਿਰਫ 700 ਦਾ।
ਸਿਰਫ ਹੀ 700 ਦਾ, 700 ਦਾ।
ਤੇ ਓਰੀਜਨਲ ਦੀ ਗਾਰੰਟੀ ਹੋ ਬਾਈ ਕੋਲੰਬਸ, ਜਿੱਥੇ ਮਰਜ਼ੀ ਬੰਦਾ ਚੈੱਕ ਕਰਾ ਲੇ, ਓਰੀਜਨਲ ਦੀ ਗਾਰੰਟੀ ਹੋ। ਇੱਧਰ ਤੁਹਾਨੂੰ ਨਿਗਾਹ ਮਰਵਾ ਦਿੰਦੇ, ਆਪਣੇ ਕੋਲ ਲੈਦਰ ਦੇ ਵਿੱਚ, ਲਿਵ ਸਟਿਚ ਦੇ ਵਿੱਚ ਵਾਧੂ ਬ੍ਰਾਂਡ ਪਿਆ ਹੈਗਾ ਜੀ।
ਆ ਜਾਓ ਜੀ। ਬਾਈ ਯਾਰ ਇਹ ਤਾਂ ਆਹ ਤਾਂ ਇੰਪੋਰਟਡ ਚੀਜ਼ ਤਾਂ ਮਹਿੰਗੀ ਹੋਣੀ ਆ ਬਾਈ ਯਾਰ ਇਹ ਤਾਂ।
ਹਾਂ, ਇਹ ਬਾਈ ਊਂ ਤਾਂ ਬਹੁਤ ਮਹਿੰਗੀਆਂ ਨੇ, ਜਿਵੇਂ MRP ਦੇਖਿਆ ਦੇਖੋ 5000 MRP ਆ ਜੀ।
ਉਹ ਬਾਈ ਉਹ ਜਮਾ ਓਰੀਜਨਲ ਆ ਵੀਰੇ, 5000 MRP ਹੈ ਇਹਦੀ। ਤੇ ਇਹ ਕੀ ਰੇਟ 'ਚ ਮਿਲ ਜਾਣੀ ਹੈ ਯਾਰ?
ਹਾਂ, ਜਿਵੇਂ 700 ਰੁਪਏ ਜੀ, ਸਿਰਫ ਹੀ 700 ਰੁਪਏ ਚ।
ਸਿਰਫ 700 ਤੇ ਯਾਰ।
ਜਿਵੇਂ ਆਹ ਵੈਲਵਟ ਦੀ ਆ ਬਾਈ, ਜਿੰਨੀ ਮਰਜ਼ੀ ਮੋੜ ਦੇ ਬਾਈ, ਹਲਾ ਉੱਥੀ ਇਹਨੇ ਫੇਰ ਆ ਜਾਣੀ, ਉੱਥੀ ਜਿੰਨਾ ਪੈਰ ਆਪਣਾ ਬੰਦੇ ਦਾ ਉੱਥੀ ਫੇਰ ਆ ਜਾਣੀ ਇਹਨੇ।
ਹਾਂਜੀ, ਵੈਲਵਟ ਦੀ ਹੈ, ਲੂਈ ਸਟਿਚ ਦੀ ਹੈ ਇਹ ਵੀ।
ਲਿਊ ਸਟਿਚ ਦੀ ਓਰੀਜਨਲ ਜਿੱਥੇ ਮਰਜ਼ੀ ਚੈੱਕ ਕਰਾ ਦਿਓ, ਜਿੱਥੇ ਮਰਜ਼ੀ ਆਨਲਾਈਨ ਸਰਚ ਮਾਰ ਲਿਓ, ਓਰੀਜਨਲ ਦੀ ਗਾਰੰਟੀ ਹੋਊ ਬਾਈ।
ਤੇ ਬਾਈ ਯਾਰ ਫਿਰ ਤੁਸੀਂ ਇੰਨਾ ਸਸਤਾ ਬਾਈ ਯਾਰ ਇਹ।
ਨੰਬਰ ਬਾਈ, ਨੰਬਰ ਤੁਹਾਨੂੰ ਦਿਖਾ ਦਈਏ, ਆਮ ਦੁਕਾਨਾਂ ਤੇ ਸਟੋਰਾਂ ਤੇ ਵੀ ਨਹੀਂ ਮਿਲਦੇ ਬਾਈ ਜਿਹੜਾ ਨੰਬਰ ਆਪਾਂ ਦੇ ਦਾਂਗੇ।
ਹਾਂਜੀ,
ਆਹ ਦੇਖੋ, ਇਹ 12 ਨੰਬਰ ਸ਼ੂਜ਼ ਆ ਬਾਈ, ਜੇ ਅੰਦਰ ਨਿਗਾਹ ਜਾਂਦੀ ਹੈ ਕੈਮਰੇ ਤੇ, ਆਹ ਨਿਗਾਹ ਕੈਮਰਾ ਮਾਰੋ, 12 ਨੰਬਰ ਸ਼ੂਜ਼ ਆ, 12 ਨੰਬਰ ਸ਼ੂਜ਼ ਵੀ ਦੇ ਦਾਂਗੇ ਆਪਾਂ।
ਮਾਰ ਕੈਮਰਾ ਭਰਾ, ਕੈਮਰੇ ਵਾਲੇ ਦੇਖ, 12 ਨੰਬਰ ਸ਼ੂਜ਼
12 ਸ਼ੂਜ਼ ਸਿਰਫ 700 ਰੁਪਏ ਦੇ ਵਿੱਚ।
ਸਿਰਫ 700 ਰੁਪਏ ਦੇ ਵਿੱਚ।
12 ਨੰਬਰ ਨਾ ਵੱਡੇ ਵੱਡੇ ਸਟੋਰਾਂ ਤੇ ਨਹੀਂ ਮਿਲਦਾ।
ਬਈ ਯਾਰ ਆਹ ਇੰਨੇ ਸੋਹਣੇ ਪੀਸ ਆ ਬਈ ਯਾਰ, ਬਿਲਕੁਲ ਸਿਰਫ 700 ਰੁਪਏ ਦੇ ਵਿੱਚ ਯਾਰ। ਬੈਲੀਆਂ ਚੈੱਕ ਕਰੋ ਤੁਸੀਂ ਆਨਲਾਈਨ, ਬਾਈ ਦੀ ਗੱਲ ਬਿਲਕੁਲ ਸੱਚੀ ਹੈ, ਕਮ ਸੇ ਕਮ 5-5 ਹਜ਼ਾਰ ਦੇ ਮਾਡਲ ਹੈਗੇ ਆ ਬਈ ਆਰਾਮ ਨਾਲ ਇਹ ਲੂਇਸ ਸਟਿਚ ਦੇ।
ਇਹ ਤਾਂ ਜਿੱਥੇ ਮਰਜ਼ੀ ਚੈੱਕ ਕਰਾ ਦਿਓ ਜੀ। ਜਿਹੜੀ ਆਪਣੀ ਇੰਪੋਰਟਡ ਬੈਲੀ ਆ ਪਈਆਂ ਨੇ, ਇਹਦੇ ਚ ਕਲਰ ਪਏ ਨੇ ਸਾਰੇ।
ਹਾਂਜੀ,
ਇਹ ਸਾਰੀ ਇੰਪੋਰਟ ਹੋਈ ਹੋਈ ਹੈ ਇਟਲੀ ਤੋਂ ਜੀ।
ਇਹ ਸਾਰੀ
ਇਹ ਆਲ ਇੰਡੀਆ ਦੀ ਗਾਰੰਟੀ ਹੋ, ਕਿਸੇ ਪਾਸੇ ਨਹੀਂ ਹੈਗਾ ਜੀ। ਆਲ ਇੰਡੀਆ 'ਚ ਕਿਸੇ ਕਿਤੇ ਪੀਸ ਨਹੀਂ, ਇਹ ਰਿੰਕੂ ਬ੍ਰਾਂਡ ਹੱਬ ਤੇ ਮਿਲਣਾ ਆ।
ਆ ਜਿਹੜੀ ਆਪਣੇ ਕੋਲ ਦਿਖਾਈ ਤੁਸੀਂ ਪਹਿਲਾਂ ਆ ਚੀਜ਼, ਦੋ ਕਲਰ ਆ ਨਾ ਇਹਦੇ ਤੁਹਾਡੇ ਕੋਲੇ।
ਇਹ ਆ ਪਈ ਆ, ਇਟਲੀ ਦੀ ਬ੍ਰਾਂਡ ਆ ਇਹ। ਇਹਦੇ 'ਚ ਕਾਫੀ ਨੇ ਡਿਜ਼ਾਈਨ ਆਪਣੇ ਕੋਲੇ, ਜਿਵੇਂ ਆਹ ਪਿਆ ਦੇਖੋ, ਕਰਨ ਔਜਲਾ ਦੇ ਸੇਮ ਮਾਡਲ ਪਾਇਆ ਹੋਇਆ ਜੀ ਇਹ।
ਇਹ ਕਰਨ ਔਜਲੇ ਦੀ ਪਾਈ ਹੁੰਦੀ ਹੈ ਵੀਰੇ। ਹਾਂਜੀ ਹਾਂਜੀ ਬਿਲਕੁਲ,
ਤੇ ਬਾਕੀ ਆਪਣੇ ਕੋਲੇ ਕੱਲ ਦਿਲਜੀਤ ਦਾ ਸ਼ੋਅ ਸੀਗਾ, ਉਹਨਾਂ ਦੇ ਸ਼ੂਅ ਵੀ ਪਾਇਆ ਹੋਇਆ ਸੀ, ਉਹ ਬਹੁਤ ਜਲਦੀ ਆਪਣੇ ਕੋਲ ਪੇਸ਼ ਹੋ ਜਾਊਗਾ, ਸਿਰਫ ਹੀ 700 ਰੁਪਏ 'ਚ।
ਪੱਕੀ ਗੱਲ ਆ ਭਾਜੀ।
ਸਕਰੀਨਸ਼ਾਟ ਦਿਖਾਊਂਗਾ ਬਾਈ, ਸ਼ੋਅ ਦੇ ਵਿੱਚ ਸਕਰੀਨਸ਼ਾਟ ਲਿਆ ਹੋਇਆ ਆਪਾਂ।
ਆਪਾਂ ਵੀਡੀਓ ਦੇ ਵਿੱਚ ਸਕਰੀਨਸ਼ਾਟ ਮੈਂਸ਼ਨ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ
ਹਾਂ, ਮੈਂ ਸਕਰੀਨਸ਼ਾਟ ਮੈਂਸ਼ਨ ਕਰਾਂਗੇ, ਉਹ ਵੀ 700 ਰੁਪਏ ਦੇ ਦਾਂਗੇ ਜੀ ਆਪਾਂ।
ਇਹ ਕਿਹੜੇ ਬ੍ਰਾਂਡ ਦਾ ਸੀ।
ਹਾਈ ਨੈਕ ਦੇ ਵਿੱਚ ਪਾਇਆ ਹੋਇਆ ਸੀਗਾ ਜੀ, ਏਅਰ ਜਾਰਡਨ ਦਾ, ਏਅਰ ਜਾਰਡਨ ਦਾ।
ਏਅਰ ਜਾਰਡਨ ਦਾ ਬਾਈ, ਉਹ ਵੀ ਤੁਹਾਨੂੰ ਸਿਰਫ 700 ਰੁਪਏ ਦੇ ਵਿੱਚ ਮਿਲੂ।
ਲੋਕ ਓਰੀਜਨਲ ਕਹਿ ਕੇ ਵੇਚੀ ਜਾਂਦੇ ਆ, ਉਹਨੂੰ ਆਪਾਂ ਕਾਪੀ ਕਹਿ ਕੇ ਦਵਾਂਗੇ, ਕਹਿ ਕੇ ਦਵਾਂਗੇ ਕਾਪੀ ਆ, 700 ਰੁਪਏ ਦਵਾਂਗੇ ਜੀ।
ਹਾਂਜੀ ਬਾਈ ਸਿਰਫ 700 ਰੁਪਏ ਦੇ ਵਿੱਚ ਜੀ।
ਫਸਟ ਕਾਪੀ ਹੋਊ ਜਮਾ, ਜਿਹੜੀ 3000, 3500, 4-4000 ਦੇ ਵੇਚਦੇ ਲੋਕ।
ਬਾਈ ਆ ਤਾਂ ਮੈਂ ਸੱਚੀ ਹੈਰਾਨ ਮੰਨ ਗਿਆ, ਲੈਦਰ ਤੁਹਾਡੇ ਕੋਲ ਜਿੰਨਾ ਪਿਆ, ਮੈਂ ਕਹਿੰਦਾ ਸਾਰਾ ਓਰੀਜਨਲ ਲੈਦਰ ਪਿਆ ਤੁਹਾਡੇ ਕੋਲ ਯਾਰ, ਇਹ ਵੀ ਸਿਰਫ 7-700 ਰੁਪਏ ਦੇ ਵਿੱਚ ਬਾਈ ਯਾਰ।
ਹਾਂ ਜੀ, ਅਸੀਂ ਨਾ ਬਾਈ ਜਲਦੀ ਜਲਦੀ ਡੁਪਲੀਕੇਟ ਮਾਲ ਹੀ ਨਹੀਂ ਵਾੜਦੇ ਦੁਕਾਨ ਦੇ ਵਿੱਚ।
ਬਾਈ ਯਾਰ ਇਹ ਤਾਂ ਵਿਦ ਉਹ ਹੈ QR code with
QR code ਲੱਗਿਆ ਹੋਇਆ, ਸਰਚ ਮਾਰ ਲਿਓ, ਜਿੱਥੇ ਮਰਜ਼ੀ ਸਰਚ ਮਾਰ ਦਿਓ ਜੀ।
ਭਾਜੀ, ਸਕੈਨ ਕਰ ਸਕਦੇ ਹੋ ਤੁਸੀਂ, ਠੀਕ ਹੈ। QR code ਸਾਰਾ ਕੁਝ ਲੱਗਿਆ ਹੋਇਆ। 5000 ਦਾ ਮਾਡਲ ਹੈ ਇਹ, 5000 ਦਾ ਸਿਰਫ 700 ਰੁਪਏ ਦੇ ਵਿੱਚ ਮਿਲਣਾ ਤੁਹਾਨੂੰ ਰਿੰਕੂ ਬ੍ਰਾਂਡ ਹੱਬ ਤੇ, ਠੀਕ ਹੈ।
ਜਿਵੇਂ ਹਾਂਜੀ, ਬਾਕੀ ਆਪਣੇ ਜਿਵੇਂ ਆਪਣੇ ਕੋਲ ਰਕਾਬੀਆਂ ਵਗੈਰਾ ਪਈਆਂ, ਹੋਰ ਸਾਰੀਆਂ ਪਈਆਂ ਨੇ। ਇਹਨਾਂ ਦੇ ਵਿੱਚ ਪਤਾ ਕੀ ਹੁੰਦਾ ਬਾਈ, ਇੱਥੇ ਭੰਨ ਜਾ ਪੈ ਜਾਂਦਾ। ਆਪਣੀ ਰਕਾਬੀ ਦੀ ਭੰਨ ਦੀ ਗਾਰੰਟੀ ਹੋਊਗੀ, ਇੱਥੋਂ ਆਹ ਇੱਥੋਂ ਟੁੱਟ ਜੇ, ਰਿੰਕਲ ਨਹੀਂ ਪਊਗਾ।
ਹਾਂ, ਵੀ ਰਿੰਕਲ ਨਹੀਂ ਪਊਗਾ,
ਹਾਂ, ਜਮਾ ਸਹੀ ਪਛਾਣਿਆ, ਰਿੰਕਲ ਨਹੀਂ ਪਊਗਾ ਇਹ ਚ, ਰਿੰਕਲ ਲੈਸ ਆ ਗਈ।
ਵੀ ਰਿੰਕਲ ਲੈਸ ਆ ਸਾਰੀ ਚੀਜ਼।
ਹਾਂ, ਕਿਉਂਕਿ ਐ ਨਾ ਬਾਈ ਦੇਸੀ ਹੋਵੇ ਤਾਂ ਮਿੰਟੋ ਮਿੰਟੀ ਟੁੱਟ ਜਾਣੀ ਆ, ਉਹਦਾ ਕਲਰ ਜਾਂਦੀ ਆ।
ਯਾਰ ਗਰਲਿਸ਼ ਬਾਈ ਯਾਰ ਇਹ ਤਾਂ ਚੀਜ਼ ਬਹੁਤ ਪਿਆਰੀ ਹੈ, ਮਹਿੰਗਾ ਹੋਣਾ ਬਾਈ ਯਾਰ ਇਹ।
ਗਰਲਿਸ਼ ਦੀ ਆਪਣੇ ਕੋਲੇ ਨਾ ਵੈਰਾਈਟੀ ਬਹੁਤ ਸਾਰੀ ਸੀ ਤੇ ਇਹ ਨਿਬੜ ਗਈ ਆਪਣੀ।
ਇਹ ਕੀ ਰੇਟ ਆ ਭਾਜੀ ਯਾਰ?
ਇਹ ਵੀ 700 ਰੁਪਏ ਦੇ ਵਿੱਚ ਹੀ ਹੈ ਜੀ। ਜਿਵੇਂ ਆਹ ਵਿਦਆਊਟ ਲੇਸੀ ਦਿਖਾ ਦਈਏ, ਇਹ ਵੀ ਰੇਟ ਦਾ ਓਰੀਜਨਲ ਦੀ ਗਾਰੰਟੀ ਹੈ ਜੀ ਇਹ ਵੀ।
ਬਾਈ ਯਾਰ ਇਹ ਵੀ ਸਿਰਫ 700 ਰੁਪਏ ਦੇ ਵਿੱਚ ਯਾਰ। ਬਾਈ ਯਾਰ ਤੁਸੀਂ ਸੱਚੀ ਮੈਂ ਖੁਦ ਹੈਰਾਨ ਆ ਇੱਥੇ ਆ ਕੇ, ਮੈਂ ਕਿਹਾ ਕਿਤੇ ਉਹੀ ਗੱਲਾਂ ਕਰਦੇ ਆ ਵੀ ਰਿੰਕੂ ਬ੍ਰਾਂਡ ਹੱਬ ਕੁਝ ਚੀਜ਼ ਨਹੀਂ, ਪਰ ਇੱਥੇ ਆ ਕੇ ਪਤਾ ਲੱਗਿਆ ਬਾਈ ਯਾਰ ਸਿਰਫ 700 ਰੁਪਏ ਦੇ ਵਿੱਚ ਵੀਰੇ, ਸਾਢੇ ਮੈਂ ਕਹਿੰਦਾ 3500 ਰੁਪਏ ਦੀ ਇਹ ਆ ਜਿਹੜਾ ਸ਼ੂਜ਼ ਆ ਨਾ 3500 ਰੁਪਏ ਦਾ ਲੇਡੀ ਸ਼ੂਜ਼ ਆ ਇਹ। ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ, ਇੱਥੇ ਆ ਕੇ ਚੈੱਕ ਕਰ ਸਕਦੇ ਹੋ, ਬਿਲਕੁਲ ਓਰੀਜਨਲ ਆ, ਸਿਰਫ 700 ਰੁਪਏ ਦੇ ਵਿੱਚ ਤੁਹਾਨੂੰ ਮਿਲਣਾ ਇਹ।
ਬਾਕੀ ਆਪਣੇ ਕੋਲੇ ਜਿਵੇਂ ਲੇਡੀ ਚੱਪਲ ਆ ਬਾਈ, ਇਹਦੇ ਨਾ ਆਪਣੇ ਕੋਲੇ ਵਾਧੂ ਡਿਜ਼ਾਈਨ ਪਏ ਨੇ।
ਹਾਂਜੀ,
ਹੌਲੀ ਹੌਲੀ ਨਾ ਡਿਸਪਲੇ ਖੋਲੀ ਜਾਂਦੇ ਆ, ਬਾਹਰ ਮਾਲ ਪਿਆ ਵਾਧੂ, ਬੋਰਿਆਂ ਦੇ ਬੋਰੇ ਭਰੇ ਹੋਏ।
ਅੱਛਾ, ਹਾਂਜੀ
ਇਹ ਬਾਜ਼ਾਰ ਦੇ ਵਿੱਚ ਬਾਕਸ ਦੇ ਵਿੱਚ ਪੈਕ ਆ, ਇਹ 300-350 ਦੀ ਵਿਕਦੀ ਆ, ਆਪਣੇ ਕੋਲ 150 ਰੁਪਏ ਦੀ ਇੱਕ ਆ ਜੀ, ਸਿਰਫ ਹੀ 150 ਰੁਪਏ ਦੀ।
ਹਾਂਜੀ ਬਿਲਕੁਲ ਜੀ। ਬਾਈ ਸਿਰਫ ਹੀ 150 ਰੁਪਏ ਦੀ,
ਤੇ ਇਹ ਤੁਹਾਨੂੰ ਆਪਾਂ ਮੋੜ ਕੇ ਦਿਖਾ ਦਈਏ। ਲੈ ਆ ਦੁਕਾਨਦਾਰ ਨਾ ਤੁਸੀਂ ਵਗ ਜਾਓ, ਦਿਲ ਘਟੂਗਾ ਤੁਹਾਡਾ, ਦੁਕਾਨਦਾਰ ਚੱਪਲ ਮੋੜਨ ਨਹੀਂ ਦਿੰਦਾ ਉਹਨੂੰ।
ਮੋੜ ਨਹੀਂ ਦਿੰਦਾ ਉਹ ਛੇਤੀ,
ਹਾਂ, ਜਿੰਨੀ ਮਰਜ਼ੀ ਮੋੜ ਦੇ, ਇਹਦੀ ਓਰੀਜਨਲ ਦੀ ਗਾਰੰਟੀ ਹੈ ਜੀ ਵੀ।
ਉਹਦਾ ਨਾਲ ਦੀਆਂ ਦਿਲ ਘਟ ਜਾਂਦਾ ਵੀ ਇਹ ਮੋੜਦੀ ਟੁੱਟ ਨਾ ਜਾਵੇ ਕਿਤੇ।
ਦਿਲ ਘਟ ਜਾਂਦਾ, ਇਹ ਮੋੜਨਾ ਬਾਈ ਯਾਰ, ਇਹਦਾ ਖਿੱਲਰ ਜੂ ਨਾਲ ਦੀ ਨਾਲ। ਸਾਡੀ ਚੱਪਲ ਆ ਕੇ ਦੂਰੀ ਕਰ ਦਿਓ, ਟੁੱਟ ਗਈ ਸਾਡੀ ਦੁਕਾਨ ਤੇ ਜ਼ਿੰਦਗੀ।
ਸਿਰਫ 150 ਰੁਪਏ 'ਚ ਮਿਲਣੀ ਹੈ।
ਸਿਰਫ ਹੀ 150 ਰੁਪਏ ਦੀ, ਜਿੰਨੀ ਮਰਜ਼ੀ ਲੈ ਜਾਓ।
ਕਿਆ ਤੇ ਆਹ ਜਿਹੜੀ ਵੈਰਾਈਟੀ ਪਈ ਹੈ ਵੀਰੇ, ਆਹ ਲੈਦਰ ਵਗੈਰਾ
ਇਹ ਸਾਰਾ ਲਿਊ ਸਟਿਚ ਦਾ ਓਰੀਜਨਲ ਆ ਜੀ, 700 ਰੁਪਏ ਦੇ ਵਿੱਚ ਆ ਜੀ ਸਾਰਾ ਇਹ, ਸਿਰਫ ਹੀ 700 ਦੇ ਵਿੱਚ ਜੀ।
ਇਹ ਵੀ ਸਿਰਫ 700 ਰੁਪਏ ਦੇ ਵਿੱਚ ਮਿਲਣਾ। ਕਿਆ ਬਾਤ ਹੈ ਭਾਜੀ।
ਜਿੰਨਾ ਮਰਜ਼ੀ ਮਾਲ ਲੈ ਜਾਓ, ਸਾਰਾ ਹੀ 700 ਰੁਪਏ ਦੇਣਾ।
ਬਾਕੀ ਤੁਹਾਨੂੰ ਵੈਰਾਈਟੀ ਤੇ ਨਿਗਾਹ ਮਰਵਾਈ ਦਿੱਤੀ, ਬਾਕੀ ਆਪਣੇ ਕੋਲ ਆਹ ਮਾਲ ਤੇ ਨਿਗਾਹ ਮਰਵਾ ਦਿਓ।
ਹਾਂਜੀ,
ਮਾਲ
ਆ ਸਾਰਾ ਦਿਖਾ ਦੇ ਕੈਮਰਾਮੈਨ ਬਾਈ ਆਪਣਾ, ਤੈਨੂੰ ਬੇਨਤੀ ਆ।
ਹਮੇਸ਼ਾ ਹੀ ਇੰਨਾ ਪਿਆ ਰਹਿੰਦਾ, ਅੰਦਰੋਂ ਨਿਗਾਹ ਮਰਵਾ ਦੇਣੇ ਇੱਕ ਵਾਰੀ।
ਯਾਰ ਟੀ-ਸ਼ਰਟ ਦਾ ਵੀਰੇ ਕੀ ਹਿਸਾਬ ਕਿਤਾਬ ਇਹਨਾਂ ਦਾ? ਟੀ-ਸ਼ਰਟ HM ਦੀ ਯਾਰ।
ਟੀ-ਸ਼ਰਟ ਆਹ ਦੇਖ ਲਓ ਜੀ, ਇਹਨੂੰ ਤਾਂ ਛੱਡ ਦਿਓ, ਇਹਦਾ ਆਪਣੇ ਕੋਲ ਨਾ ਸਟਾਕ ਖਤਮ ਹੋ ਗਿਆ। ਆਹ ਰੈਡ ਟੈਪ ਦੀ ਦਿਖਾਓ ਤੁਸੀਂ, ਜਿਹੜੀ ਆਪਣੇ ਕੋਲੇ ਰੈਡ ਟੈਪ ਨਾਲ ਵਧੀਆ ਆਪਣੀ ਸੈਟਿੰਗ ਕਰੀ ਹੋਈ ਆ।
ਹਾਂਜੀ
ਆਪਣੇ ਕੋਲ ਰੈਡ ਟੈਪ ਦੀ ਕੁੱਲ ਆਈਟਮ ਹੀ ਹੁੰਦੀ ਤਕਰੀਬਨ ਲਗਭਗ।
ਹਾਂਜੀ ਹਾਂਜੀ।
ਆਹ ਦਿਖਾਓ, ਓਰੀਜਨਲ ਦੀ ਗਾਰੰਟੀ ਹੋ, 2300 ਰੁਪਏ MRP ਤੇ
ਅੱਛਾ ਵੀਰੇ, 2300 ਰੁਪਏ ਦੀ ਹੈ ਇਹ ਟੀ-ਸ਼ਰਟ ਤੈਨੂੰ ਇਹ ਬਾਈ ਯਾਰ ਕਿਉਂ ਇਹ ਕੀ ਪਈ ਯਾਰ ਓਰੀਜਨਲ ਯਾਰ ਵਿਦ ਟੈਗ ਸਾਰਾ ਕੁਝ ਯਾਰ, ਸਿਰਫ 300 ਚ।
ਸਿਰਫ ਹੀ 300 ਰੁਪਏ ਦੇਣੀ ਆ ਜੀ ਆਪਾਂ। ਸੋ ਬਾਈ ਸ਼ੋਰੂਮ 'ਚ ਆਪਾਂ ਨਾ ਬਾਹਲਾ ਸ਼ੋਰੂਮ ਨਹੀਂ ਕਰਨਾ, ਥੋੜਾ ਜਿਹਾ ਔਖਾ ਹੋ ਜਾਂਦਾ ਫਿਰ।
<laughs> ਕੋਈ ਗੱਲ ਨਹੀਂ,
ਸੋ ਮੈਂ ਕਹਿਣਾ ਤੁਸੀਂ ਟਰਾਈ ਕਰਿਓ, ਫੇਰ ਲੈ ਕੇ ਜਾਓ ਸਾਡੇ।
ਇੱਕ ਵਾਰੀ ਸਹੀ ਗੱਲ ਆ, ਤੁਸੀਂ ਪਹਿਲਾਂ ਟਰਾਈ ਕਰਨਾ ਆ, ਉੱਥੇ ਜਾ ਕੇ ਪੀਸ ਚੈੱਕ ਕਰਿਓ, ਠੀਕ ਹੈ?
ਹਾਂ, ਜਮਾ ਸੇਮ ਮਾਡਲ।
ਫਿਰ ਆ ਬਾਈ ਕੋਲੇ ਆ ਜਾਓ ਇੱਕ ਵਾਰੀ, ਉੱਥੋਂ ਚੈੱਕ ਕਰਨਾ, ਤੁਸੀਂ ਲੈਣਾ ਨਹੀਂ, ਲੈ ਕੇ ਮਤਲਬ ਫੋਟੋ ਖਿੱਚੋ ਤੇ ਬਾਈ ਕੋਲੇ ਆਓ, ਇੱਥੋਂ ਆ ਕੇ ਦੇਖੋ ਤੁਸੀਂ।
ਹਾਂ, ਇਹਦੇ ਚ ਹਾਂ ਇਹਦੇ ਚ ਡਿਜ਼ਾਈਨ ਆਪਣੇ ਕੋਲ ਵਾਧੂ ਪਏ ਨੇ ਜੀ, ਸਾਈਜ਼ ਵਾਧੂ ਪਏ ਨੇ, ਸਿਰਫ 300 ਰੁਪਏ ਦੀ ਓਰੀਜਨਲ ਦੀ ਗਾਰੰਟੀ ਹੋ ਜੀ।
ਸਿਰਫ 300 ਚ ਬਾਈ ਯਾਰ ਸੱਚੀ ਹੈਰਾਨ ਕਰੀ ਜਾਂਦਾ, ਮੈਂ ਤਾਂ ਖੁਦ ਹੈਰਾਨ ਆ ਬਾਈ ਯਾਰ। ਤੇ ਜਿਹੜੇ ਆ HM ਦਾ ਯਾਰ, ਇਹਦਾ ਕੀ ਪ੍ਰਾਈਸ ਆ ਵੀਰੇ?
ਬਾਕੀ ਤੁਹਾਨੂੰ ਹੋਰ
ਇਹ ਵੀ 300 ਚ?
ਇਹ ਬਾਈ ਪਹਿਲਾਂ ਆਈ ਸੀ, ਇਹ ਵੀ ਓਰੀਜਨਲ ਸੀ, ਇਹਦਾ ਇੱਕ ਅੱਧਾ ਪੀਸ ਹੀ ਰਹਿ ਗਿਆ।
ਹਾਂ।
ਇਹ ਵੀ ਆਪਾਂ 300 ਦੀ ਵੇਚੀ ਸੀ, ਐਂਡ ਤੇ ਆ ਕੇ 1000 ਦੀਆਂ 5 ਕਰਤੀਆਂ ਸੀ।
ਅੱਛਾ ਜੀ, ਕਿਆ ਬਾਤ ਹੈ ਬਾਈ ਯਾਰ, ਕਿਆ ਬਾਤ ਹੈ।
ਹਾਂ, ਗੱਲ ਕਰੇ ਪੀਸ ਹੀ ਇੱਕ ਦੋ ਰਹਿ ਗਏ ਬਸ, ਪੀਸ ਹੀ ਨਿਬੜ ਗਏ ਜੀ।
1000 ਦੀਆਂ 5 ਟੀ-ਸ਼ਰਟ ਚੈੱਕ ਕਰੋ ਵੀਰੇ ਯਾਰ, ਆਰਟੀਕਲ ਚੈੱਕ ਕਰੋ HM ਦਾ, 1000 ਦੀਆਂ 5 ਦਿੱਤੀਆਂ ਸੀ ਬਾਈ ਜੀ ਉਹਨਾਂ ਨੇ ਸਿਰਫ 200 ਰੁਪਏ ਦੇ ਵਿੱਚ
ਹਾਂ, ਸਿਰਫ 200 ਰੁਪਏ ਦੇ ਵਿੱਚ, ਲੋਕਲ ਵੀ ਨਹੀਂ ਮਿਲਦੀ 200 ਰੁਪਏ ਦੇ ਵਿੱਚ ਜੀ।
ਬਾਈ। ਹੋਰ ਤਾਂ ਹੋਰ ਡਿਓਰ ਵੀ ਪਿਆ ਵੀਰੇ, ਡਿਓਰ ਦਾ ਕੀ ਰੇਟ ਆ ਇਹ ਵੀ ਦੱਸ ਜੋ ਮਾੜਾ ਜਿਹਾ।
ਬਾਕੀ ਇਹਦਾ ਕੀ ਪੁੱਛਣਾ ਬਈ, ਇਹਦਾ 5-4 ਪੀਸ ਨੇ, ਆਪਾਂ ਵੀਡੀਓ ਪਾਵਾਂਗੇ ਮੁੜ ਕੇ ਕਸਟਮਰ ਆ ਜਾਂਦਾ, ਜ਼ਿਆਦਾ ਥੋੜਾ ਔਖਾ ਹੋ ਜਾਂਦਾ।
ਸਹੀ ਗੱਲ ਹੈ ਬਾਈ ਯਾਰ।
ਇਹ ਆਪਾਂ ਲੈ ਜਾਓ, ਕੋਈ ਗੱਲ ਨਹੀਂ। ਇਹਦੇ 'ਚ ਇੱਕ ਕਲਰ ਹੀ ਰਹਿੰਦਾਗਾ, ਇਹ 1000 ਦੀਆਂ 5 ਦੇ ਦੂੰਗਾ ਜੀ, 5 ਦੇ ਦੂੰਗਾ, ਪਰ ਕਲਰ ਇੱਕ ਹੀ ਹੈ, ਕਿਉਂਕਿ ਐ ਨਾ ਇਹਦੀ ਤਾਂ ਹੀ ਅਸੀਂ ਵੀਡੀਓ ਨਹੀਂ ਪਾ ਰਹੇ, ਇੱਕ ਹੀ ਕਲਰ ਰਹਿ ਗਿਆ, ਇੱਕ ਹੀ ਆਰਟੀਕਲ ਰਹਿ ਗਿਆ, 1000 ਦੀਆਂ 5 ਦੇ ਦੂੰਗਾ।
ਤੇ ਡਿਓਰ ਦੀ ਇਹ ਵੀ 1000 ਦੀਆਂ 5 ਵੀ ਆਰਟੀਕਲ ਆਹੀ ਹੈ ਬਾਈ, 1000 ਦੀਆਂ 5 ਡਿਓਰ ਦੀ ਟੀ-ਸ਼ਰਟ ਆ, ਠੀਕ ਹੈ, ਕਦੋਂ ਮਰਜ਼ੀ ਆ ਜਾਓ ਬਾਈ ਕੋਲੇ।
ਇਹ 10-12 ਪੀਸ ਰਹਿੰਦੇ ਨੇ, ਨਿਬੇੜਨੀਆਂ ਜੀ, 1000 ਦੀਆਂ 5।
ਹੁਣ ਤੁਹਾਨੂੰ ਆਪਾਂ ਨਿਗਾਹ ਮਰਾ ਦਿੰਦੇ ਹਾਂ ਸਨੀਕਰਾਂ ਤੇ, ਜਿਹੜੇ ਮੁੰਡੇ ਸਨੀਕਰ ਪਸੰਦ ਕਰਦੇ ਨਾ ਪਾਉਣੇ, ਸਨੀਕਰ ਦੱਸ ਦਿਓ ਬਾਈ ਕੀ ਕੀ ਰੇਟ ਦੇ ਆ ਯਾਰ।
ਸਨੀਕਰ ਨਾ ਬਾਈ ਇਹ ਆਪਾਂ ਨਾ ਬਸ ਪੇਟੀ 'ਚ ਪਾਤੇ, ਤੇ ਪੇਟੀ 'ਚ ਉਦੋਂ ਪੈਂਦੇ ਆ ਜਦੋਂ ਰੇਟ ਕੂੜਾ ਰਹਿ ਜੇ, ਜਮਾ ਘੱਟ ਰਹਿ ਜੇ।
ਹਾਂ ਅੱਛਾ ਜੀ,
ਰੈਡ ਟੈਪ ਦਾ ਓਰੀਜਨਲ ਆ ਜੀ, ਜਿੱਥੇ ਮਰਜ਼ੀ ਚੈੱਕ ਕਰਾ ਦਿਓ।
ਹਾਂਜੀ
ਇਹਦੇ 'ਚ ਆਪਣੇ ਕੋਲ ਆ ਤੁਸੀਂ ਚੱਕਿਆ ਹੋਇਆ ਲੀ ਕੂਪਰ ਦਾ ਪੀਸ ਆ, ਇਹਦੀ ਵੀ 100% ਓਰੀਜਨਲ ਦੀ ਗਾਰੰਟੀ ਹੋਊ।
ਬਿਲਕੁਲ, ਲੀ ਕੂਪਰ ਦਾ ਜੀ। ਹਾਂਜੀ,
ਇਹ 10 ਤੇ 11 ਨੰਬਰ ਓਨਲੀ, ਸਿਰਫ 10 ਤੇ 11।
ਸਿਰਫ 10 ਤੇ 11 ਨੰਬਰ ਹੈ।
ਦੇਣਾ ਕਿੰਨੇ ਦਾ ਬਾਈ?
ਹਾਂ, ਉਹ ਤੇਰਾ ਭਲਾ ਹੋ ਜੇ ਬਾਈ, ਜਿਹਦੇ ਵੱਡਾ ਸਾਈਜ਼ ਹੈ ਨਾ, 10 ਤੇ 11 ਵਾਲੇ ਸਿਰਫ 299, 300 ਰੁਪਏ ਦੇ ਵਿੱਚ ਸ਼ੂਜ਼ ਚੱਕੋ, ਰੁਪਿਆ ਵਾਪਸ ਬਹੁ।
299 ਰੁਪਏ ਦਾ। ਹਾਂ, ਤੇ ਇਹਦੇ ਚ ਕਲਰ ਆਪਣੇ ਕੋਲ ਕਾਫੀ ਪਏ ਨੇ।
ਆ ਜਾਓ ਵੀਰੇ,
ਓਰੀਜਨਲ ਰੈਡ ਟੈਬ, ਓਰੀਜਨਲ ਰੈਡ ਟੈਬ ਹੋਣ ਦੀ ਬਾਈ ਗਾਰੰਟੀ ਹੋਊਗੀ।
ਡਿਜ਼ਾਈਨ ਵੀ ਬਥੇਰੇ ਪਏ ਆ ਬਾਈ ਉਹਨਾਂ ਕੋਲੇ।
ਸਿਰਫ ਹੀ 299 ਰੁਪਏ ਦਾ 10 ਤੇ 11 ਨੰਬਰ ਵਾਲਾ ਆਵੇ, ਦੂਜਾ ਮੇਰਾ ਵੀਰ ਕੋਈ ਨਾ ਆਵੇ, ਕਿਉਂਕਿ ਐ ਹੁੰਦਾ ਮੁੜ ਕੇ ਇੱਥੇ ਆ ਗਿਆ ਕਹੂ 8 ਨੰਬਰ ਦੇ ਦੇ, 9 ਦੇ ਦੇ, 6 ਦੇ ਦੇ, ਸਾਡੇ ਕੋਲ ਹੈ ਨਹੀਂ।
ਨਾ ਆਵੇ ਬਿਲਕੁਲ, ਉਹ ਹੋਣਾ ਨਹੀਂ ਬਾਈ।
ਇਹ ਤੇ ਸੇਲ ਤਾਂ ਹੀ ਲਾਈ ਆ,
10 ਤੇ 11 ਨੰਬਰ ਆ, ਸਿਰਫ 299 ਰੁਪਏ ਦੇ ਵਿੱਚ ਬਾਈ, ਜਲਦੀ ਤੋਂ ਜਲਦੀ ਪਹੁੰਚੋ।
ਸਿਰਫ 299।
299 ਰੁਪਏ ਦੇ ਵਿੱਚ 10 ਤੇ 11 ਨੰਬਰ ਪਿਆ ਸਨੀਕਰ ਆ, ਰੈਡ ਟੇਪ, ਲੀ ਕੂਪਰ, ਦੋ ਬ੍ਰਾਂਡ ਆ ਬਾਈ ਜੀ ਹੋਰਾਂ ਕੋਲੇ।
ਹਾਂ, ਦੋ ਬ੍ਰਾਂਡ ਪਏ ਨੇਗੇ।
ਠੀਕ ਹੈ।
ਤੇ ਆਹ ਪੇਟੀ ਭਰੀ ਪਈ ਆ, ਜਿੰਨੇ ਕੁ ਪੀਸ ਹੈਗੇ ਆ ਬਾਈ, 50 ਕੁ ਪੀਸ ਨੇ ਬਸ, ਇੰਨੇ ਹੀ ਨੇ। ਆਹ ਦੇਖ ਲਓ ਕਲਰ।
ਸਿਰਫ 299 ਰੁਪਏ ਦੇ ਵਿੱਚ ਰੈਡ ਟੇਪ ਕਿਤੇ ਨਹੀਂ ਮਿਲੂ ਤੁਹਾਨੂੰ, ਕਿਤੇ ਵੀ ਨਹੀਂ ਮਿਲੂਗਾ।
ਬਾਕੀ ਆਪਣੇ ਕੋਲੇ ਮਾਲ ਦੀ ਕਦੇ ਵੀ ਨਹੀਂ ਕਮੀ ਹੁੰਦੀ। ਆਜੋ ਅੰਦਰ ਲਿਓ, ਸਾਰੀ ਸੈਟਿੰਗ ਕਰੀ ਰਹੇ।
ਉਹ ਤੇਰਾ ਭਲਾ ਹੋ ਜੇ ਬਾਈ ਜੀ,
ਆਹ ਦੇਖੋ ਬਾਈ, ਮਾਲ ਸਾਰਾ ਆਪਣੇ ਕੋਲ ਫੁੱਲ ਭਰਿਆ ਪਿਆ, ਬਾਕੀ ਬਾਹਰ ਆ ਮਾਲ ਆਇਆ ਪਿਆ, ਸਾਰੀ ਅੰਦਰ ਸੈਟਿੰਗ ਕਰ ਦਾਂਗਾ। ਦੇਖੋ ਤਾਂ ਤੱਕ ਚੜਾਇਆ ਪਿਆ, ਖਜ਼ਾਨਾ ਪੂਰਾ।
ਖਜ਼ਾਨਾ ਪੂਰਾ ਗਾ।
ਜਿਵੇਂ ਇੱਕ ਆਰਟੀਕਲ ਆ, ਸਾਰੇ ਇੱਕ ਆਰਟੀਕਲ ਹੀ ਨੇ। ਆਹ ਇੱਕ ਆਰਟੀਕਲ ਉੱਤੇ ਤਾਂ ਸਾਰੇ ਇੱਕ ਇੱਕ ਪੀਸ ਹੀ ਨੇ, ਆਏ ਨਹੀਂ
ਵੀ ਉਹ ਅਲੱਗ ਵੀ ਜਿਵੇਂ ਆਹ ਆਰਟੀਕਲ ਆ ਤੁਹਾਡੇ ਕੋਲੇ, ਆਹ ਸਾਰੇ ਕੋਲੰਬਸ ਆ ਨਾ ਇਹ?
ਸਾਰੇ ਕੋਲੰਬਸ ਆ, ਨੀਚੇ ਤੱਕ ਕੋਲੰਬਸ ਹੀ ਪਏ ਨੇ ਸਾਰੇ।
ਉਹ ਕਿਆ ਬਾਤ ਹੈ ਵੀਰੇ ਯਾਰ, ਕਿਆ ਬਾਤ ਹੈ ਵੀਰੇ ਯਾਰ, ਕੋਲੰਬਸ।
ਜਿਵੇਂ ਆ ਸਾਡੇ ਕੋਲੇ, ਜਿਵੇਂ ਆਹ ਅਸੀਂ ਬੈਲੀਆਂ ਰੱਖੀਆਂ ਹੋਈਆਂ ਇੱਥੇ, ਮੰਨ ਲਓ ਅੰਦਰ ਬਾਹਰ ਪੀਸ ਲੱਗ ਗਿਆ, ਨਾਲ ਦੇ ਨਾਲ ਅਸੀਂ ਅੰਦਰ ਬਾਹਰ ਫੇਰ ਲਾ ਦਿੰਦੇ, ਡਿਸਪਲੇ ਕਰ ਦਿੰਦੇ।
ਹਾਂਜੀ ਬਿਲਕੁਲ,
ਬਾਕੀ ਆਪਣੇ ਕੋਲੇ ਆਹ ਦੇਖੋ ਕਲਰ, ਕਿੰਨੇ ਕਿੰਨੇ ਸੋਹਣੇ ਕਲਰ ਪਏ ਨੇਗੇ।
ਕਿਆ ਬਾਤ ਹੈ ਜੀ ਵੀਰੇ। ਆਹ ਔਗੀ ਹੈ ਨਾ ਇਹ
ਸਿਰਫ ਔਗੀ ਜੀ, ਸਿਰਫ ਹੀ 700 ਰੁਪਏ ਦੇ ਵਿੱਚ ਮਿਲਣਾ ਜੀ, ਜਿੰਨੇ ਮਰਜ਼ੀ ਪੀਸ ਲੈ ਜਾਓ।
ਵੀਰੇ, ਔਗੀ ਸਿਰਫ 700 ਰੁਪਏ ਦੇ ਵਿੱਚ ਯਾਰ।
ਹਾਂਜੀ ਹਾਂ, ਲੋਕ ਨਾ ਬਾਈ ਵੀਡੀਓ ਪਾ ਦਿੰਦੇ ਨੇ, ਘੱਟ ਪਾਤੀ ਕਿਸੇ ਨੇ, ਵੱਧ ਪਾਤੀ, ਜਾਣ ਕੇ ਪ੍ਰਮੋਸ਼ਨ ਕਰਨ ਦੇ ਮਾਰੇ ਦੁਕਾਨ ਤੇ, ਮੁੜ ਕੇ ਕਹਿੰਦੇ ਹੈ ਨਹੀਂ।
ਆ ਵੀ ਵੀਰੇ ਆਹ ਦੱਸ ਯਾਰ। ਹਾਂ ਹਾਂ ਹਾਂ, ਹੈ ਨਹੀਂ ਸਾਡੇ ਕੋਲੇ, ਸਹੀ ਗੱਲ ਹੈ।
ਹਾਂ, ਸਾਡੇ ਕੋਲ ਪੀਸ ਆ, ਨਿਗਾਹ ਮਰਵਾ ਦਿਓ ਸਾਰਾ ਬਾਈ, ਇੱਧਰ ਆ ਕੇ, ਇੱਧਰ ਨੂੰ ਆ ਕੇ ਨਾ ਨਿਗਾਹ ਮਰਵਾ ਦੇ, ਸਾਰਾ ਓਗੀ ਪਿਆਗਾ। ਬਾਕੀ ਬਾਹਰ ਮਾਲ ਬਹੁਤ ਪਿਆ, ਤਾਂ ਆਪਾਂ ਵੀਡੀਓ ਬਣਾ ਰਹੇ ਸੀ, ਉਹਦੇ ਵਿੱਚ ਵੀ ਆ ਗਿਆ ਹੋਊਗਾ।
ਹਾਂ ਤੇ ਬਾਈ ਇਹਦਾ ਰੇਟ ਦੱਸ ਮੈਨੂੰ, ਇਹਦਾ ਵੱਧ ਲੱਗ ਰਿਹਾ ਯਾਰ, ਇਹਦੇ 'ਚ ਕਨਫਿਊਜ਼ਨ ਆ, ਇਹਦਾ ਕੀ ਰੇਟ ਹੋਊਗਾ?
ਆਹ ਓਗੀ, ਸਾਰਾ ਓਗੀ ਪਿਆ ਆਪਣੇ ਕੋਲੇ। ਤੇ ਇਹ ਬਾਈ MRP ਤੋਂ ਲੈਸ ਆ, ਜਿੰਨੀ MRP ਆ, ਕੋਲੰਬਸ ਹੋ ਗਿਆ, ਕੈਂਪਸ ਹੋ ਗਿਆ, ਇਹ ਆਲ ਇੰਡੀਆ ਦਾ ਚੈਲੰਜ ਹੋਊ, ਆਪਾਂ 50% ਲੈਸ ਤੇ ਦੇ ਦਾਂਗੇ।
ਹਾਂ ਹਾਂ, ਕਿਆ ਬਾਤ ਹੈ ਵੀਰੇ, 50% ਲੈਸ ਤੇ ਬਿਲਕੁਲ ਓਰੀਜਨਲ ਕੋਲੰਬਸ ਦਾ ਸ਼ੂਜ਼ ਆ ਵੀਰੇ, ਬਿਲਕੁਲ ਓਰੀਜਨਲ
ਹਾਂਜੀ, ਅੱਡੋ ਇਹ ਕੋਲੰਬਸ ਦਾ ਗਿਆ ਤੇ ਕੈਂਪਸ ਦਾ ਵੀ ਆਪਾਂ 50% ਲੈਸ ਤੇ ਦੇ ਦਾਂਗੇ।
ਕੈਂਪਸ। ਲਓ ਬਾਈ ਜੀ, ਹੁਣ ਤੁਹਾਡੇ ਲਈ ਇੱਕ ਸਪੈਸ਼ਲ ਆਫਰ ਆ ਵੀਰੇ, ਕਿੰਨੇ ਪਰਸੈਂਟ ਡਿਸਕਾਊਂਟ ਦੇ ਦਈਏ
ਕੈਂਪਸ ਤੇ 60% ਡਿਸਕਾਊਂਟ ਦਊਗਾ Rinku brand hub, all India ਦਾ ਚੈਲੰਜ ਹੋਊਗਾ ਜੀ।
ਵੀਰੇ? 60% ਡਿਸਕਾਊਂਟ ਜਿੰਨਾ MRP ਤੇ।
60% ਡਿਸਕਾਊਂਟ, ਦੁਕਾਨਦਾਰ ਦੀ ਖਰੀਦ ਵੀ ਨਹੀਂ, ਡਿਸਟ੍ਰੀਬਿਊਟਰ ਨੂੰ 30% ਕੱਟ ਕੇ ਦਿੰਦਾ ਡਿਸਟ੍ਰੀਬਿਊਟਰ ਵੀ ਦੁਕਾਨਦਾਰ ਨੂੰ।
ਹਾਂਜੀ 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 ਬਿਲਕੁਲ।
ਕੈਂਪਸ ਤੇ ਰਿੰਕੂ ਬ੍ਰਾਂਡ ਹੱਬ ਦਊਗਾ 60% ਲੈਸ।
ਆਹ ਸ਼ੂਜ਼ ਤੇ ਵੀਰੇ ਤੁਹਾਨੂੰ ਸਿਰਫ 60% ਲੈਸ ਕਰਕੇ ਜਿੰਨਾ MRP ਹੋਊ 60%, ਬਿਲਕੁਲ ਓਰੀਜਨਲ ਆ ਜਮਾ 100%।
ਆਹ ਬਾਈ ਦੋ ਮਾਡਲ ਆਏ ਨੇ ਮੇਰੇ ਕੋਲੇ, ਓਰੀਜਨਲ ਦੀ ਗਾਰੰਟੀ ਹੋਊ, ਜਿੱਥੇ ਮਰਜ਼ੀ ਚੈੱਕ ਕਰਾ ਲਿਓ। 60% ਡਿਸਕਾਊਂਟ ਦਊਂਗਾ, ਜੇ ਕਿਤੇ ਘੱਟ ਮਿਲ ਜੇ ਜੁੱਤਾ ਫ੍ਰੀ।
ਬਈ ਏਦੂੰ ਵੱਡਾ ਚੈਲੰਜ ਨਹੀਂ ਮਿਲਣਾ, ਰਿੰਕੂ ਬ੍ਰਾਂਡ ਹੱਬ ਨੇ ਚੈਲੰਜ ਦੇਤਾ ਵੀਰੇ। ਜੇ ਤੁਹਾਨੂੰ 60% ਤੋਂ ਕਿਤੇ ਵੀ ਘੱਟ ਮਿਲ ਜੇ, ਤੁਹਾਨੂੰ ਸ਼ੂਜ਼ ਬਿਲਕੁਲ ਫ੍ਰੀ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਫ੍ਰੀ ਜੀ।
ਤੇ 60% ਡਿਸਕਾਊਂਟ ਤੇ ਮਿਲਣਾ ਕਿੱਥੇ? Rinku brand hub, Rampura Phul, ਠੀਕ ਹੈ ਜੀ।
ਹਾਂਜੀ, Rampura.